ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਸਾਡੇ ਇੱਕ ਛੋਟੇ ਜਿਹੇ ਪਿਆਰੇ ਜਿਹੇ ਵਲੌਗ 'ਚ। ਸੋ ਆਪਾਂ ਇੱਥੇ ਨਾ ਕਿਚਨ ਰੈਕ ਲਗਾਉਣਾ ਸੀਗਾ। ਪਹਿਲਾਂ ਅਸੀਂ ਉੱਦਾਂ ਹੀ ਬਾਕਸ ਜਿਹਾ ਰੱਖਿਆ ਹੋਇਆ ਸੀਗਾ। ਪਹਿਲਾਂ ਨਾ ਮਤਲਬ ਉਹਦੇ ਵਿੱਚ ਬਹੁਤ ਘੱਟ ਡੱਬੇ ਵਗੈਰਾ ਆਉਂਦੇ ਸੀਗੇ ਸਾਨੂੰ ਨਾ, ਮਤਲਬ ਡੋਲੀ 'ਚ ਰੱਖੇ ਹੁੰਦੇ ਸੀ ਅੱਧੇ। ਇਸ ਵਜ੍ਹਾ ਕਰਕੇ ਕਈ ਵਾਰੀ ਜਲਦੀ 'ਚ ਮਿਲਦੇ ਵੀ ਨਹੀਂ ਸੀਗੇ। ਸੋ ਇਸ ਕਰਕੇ ਆਪਾਂ ਹੁਣ ਅਲੱਗ-ਅਲੱਗ, ਉਹ ਜਿਹੜਾ ਪਹਿਲਾਂ ਰੈਕ ਜਿਹਾ ਰੱਖਿਆ ਹੋਇਆ ਸੀ ਉਹ ਛੋਟਾ ਸੀਗਾ, ਸੋ ਹੁਣ ਆਪਾਂ ਵੱਡਾ ਲਗਾਉਣਾ ਆ। ਸੋ ਇੱਥੇ ਨਾ ਜਸ਼ਨ ਨਿਸ਼ਾਨ ਵਗੈਰਾ ਲਗਾ ਰਿਹਾ ਸੀਗਾ, ਇਹ ਰੈਕ ਲਗਾਉਣਾ ਵਾ। ਸੋ ਆਪਾਂ ਇਹ ਸੈਕਿੰਡ ਹੈਂਡ ਹੀ ਲਿਆ ਸੀਗਾ। ਸੋ ਹੁਣ ਜਸ਼ਨ ਇਹਨੂੰ ਲਗਾਊਗਾ। ਸੋ ਇਹਦੇ ਨਾਲ ਨਾ ਫਿਰ ਵਧੀਆ ਜਿਹੀ ਲੁੱਕ ਆ ਜੂਗੀ, ਨਾਲੇ ਸਾਰੇ ਆਪਣੇ ਡੱਬੇ ਵਗੈਰਾ ਟਿਕ ਜਾਣਗੇ।
ਇੱਥੇ ਨਾ ਜਸ਼ਨ ਪੇਚ ਵਗੈਰਾ ਲਗਾ ਰਿਹਾ। ਸੋ ਹੁਣ ਆਪਾਂ ਤੁਹਾਨੂੰ ਬਾਅਦ ਚ ਮਿਲਾਂਗੇ। ਜਸ਼ਨ ਉੱਥੇ ਗਿੱਟੀਆਂ ਵਗੈਰਾ ਲਾ ਰਿਹਾ। ਕਿਸੇ ਨੇ ਵੀ ਜ਼ਿਆਦਾ ਕੋਈ ਵੀ ਕੰਮ ਕਰਾਉਣਾ, ਸਾਡੇ ਮਿਸਤਰੀ ਸਾਹਿਬ ਨੂੰ ਕਹਿ ਸਕਦੇ ਹੋ। ਕਿਉਂ ਮਿਸਤਰੀ?
ਸੋ ਇੱਥੇ ਮੰਮੀ ਨਾ ਹੈਲਪ ਕਰ ਰਹੇ ਸੀ ਜਸ਼ਨ ਦੀ। ਇਸ ਤਰ੍ਹਾਂ ਮਤਲਬ ਮੰਮੀ ਉਹਦੀ ਜਸ਼ਨ ਦੀ ਹੈਲਪ ਕਰ ਰਹੇ ਸੀਗੇ। ਉਹ ਫੜ ਕੇ ਰੱਖਣਾ ਸੀ ਬਕਸਾ ਜਿਹਾ, ਵੈਸੇ ਤਾਂ ਥੱਲੇ ਸਪੋਰਟਾਂ ਲਗਾਈਆਂ ਹੋਈਆਂ ਸੀ। ਮੰਮੀ ਇਸ ਤਰ੍ਹਾਂ ਸ਼ੋਅ ਕਰ ਰਿਹਾ ਵੀ ਪਤਾ ਨਹੀਂ ਕਿੰਨਾ ਕੁ ਭਾਰਾ ਫੜਿਆ ਹੋਇਆ, ਵੈਸੇ ਤਾਂ ਥੱਲੇ ਸਪੋਰਟਾਂ ਲਗਾਈਆਂ ਹੋਈਆਂ ਸੀ। ਮੈਨੂੰ ਨਾ ਦੇਖ ਦੇਖ ਕੇ ਹਾਸਾ ਆਈ ਜਾਂਦਾ ਸੀਗਾ। ਤੇ ਮੈਂ ਨਾਲ ਨਾਲ ਪਹਿਲਾਂ ਭਾਂਡੇ ਧੋਂਦੀ ਸੀਗੀ, ਕਿਉਂਕਿ ਸਟੈਂਡ 'ਤੇ ਫੋਨ ਰੱਖਤਾ ਸੀ। ਫਿਰ ਉਸ ਤੋਂ ਬਾਅਦ ਫਿਰ ਮੈਂ ਵੀਡੀਓ ਖੁਦ ਹੀ ਬਣਾਈ ਸੀਗੀ ਇੱਦਾਂ।
ਸੋ ਕਿੱਦਾਂ ਦਾ ਲੱਗ ਰਿਹਾ ਸਾਡਾ ਕਿਚਨ ਜਿਹੜਾ ਰੈਕ ਆ। ਸੋ ਇਸ ਤਰ੍ਹਾਂ ਇੱਥੇ ਆਪਣੀ ਸਾਰੀ ਜਗ੍ਹਾ ਜਿਹੜੀ ਖੁੱਲ੍ਹ ਗਈ। ਇੱਦਾਂ ਹੁਣ ਆਪਾਂ ਕੁਛ ਵੀ ਕੁੱਕ ਕਰਕੇ ਉੱਧਰ ਵੀ ਰੱਖ ਸਕਦੇ, ਉੱਥੇ ਮਿਕਸੀ ਵਗੈਰਾ ਲਗਾਤੀ ਬੋਰਡ ਦੇ ਕੋਲ ਹੀ, ਨਹੀਂ ਤਾਂ ਸਾਨੂੰ ਮਿਕਸੀ ਬਾਰ-ਬਾਰ ਚੱਕਣੀ ਪੈਂਦੀ ਸੀ। ਸੋ ਦੇਖੋ ਹੁਣ ਕਿੰਨਾ ਸੋਹਣਾ ਲੱਗ ਰਿਹਾ ਵਾ। ਸੋ ਲਓ ਜੀ, ਆਪਾਂ ਇੱਥੇ ਜਿਹੜਾ ਵਲੌਗ the and ਕਰਦੇ ਹਾਂ। ਸੋ ਕਿੱਦਾਂ ਲੱਗੀ ਤੁਹਾਨੂੰ ਸਾਡੀ ਕਿਚਨ ਰੈਕ, ਜ਼ਰੂਰ ਦੱਸਣਾ। ਇੱਥੇ ਆਪਾਂ ਮਿਕਸੀ ਵਗੈਰਾ ਦਾ ਸੈਟਅਪ ਕਰਤਾ ਸੀਗਾ, ਤਾਂ ਨਾਲ ਹੀ ਪਲੱਗ ਆ ਜਿਹੜਾ ਆਪਾਂ ਨੂੰ ਜ਼ਿਆਦਾ ਫਿਰ ਪਹਿਲਾਂ ਪ੍ਰੋਬਲਮ ਹੋ ਜਾਂਦੀ ਸੀ, ਇੱਥੇ ਚੱਕ ਕੇ ਲਿਆਉਣਾ ਪੈਂਦਾ ਸੀ ਜਾਂ ਦੂਜੇ ਸਵਿਚ ਬੋਰਡ ਕੋਲ ਲਿਆਉਣਾ ਪੈਂਦਾ ਸੀ, ਪਰ ਹੁਣ ਆਪਾਂ ਇੱਥੇ ਹੀ ਲਗਾਤਾ। ਸੋ ਇਸ ਤਰ੍ਹਾਂ ਦਾ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ 'ਤੇ। ਜਦੋਂ ਤੁਸੀਂ ਇੱਕ ਪਿਆਰਾ ਜਿਹਾ ਕਮੈਂਟ ਸਾਡੇ ਲਈ ਛੱਡ ਕੇ ਜਾਂਦੇ ਹੋ ਤਾਂ ਸਾਨੂੰ ਵਧੀਆ ਲੱਗਦਾ। ਸੋ ਕਿੱਦਾਂ ਦੀ ਲੱਗੀ ਵੀਡੀਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। Thank you so much, bye bye.